ਗੁਰ ਜੀ ਤੁਮਾਰੀ ਚਰਨੋਂ।
ਰਤਨ ਚੰਦ ਇਨਸਾਨ ਅਮਰ ਰਹੇ, ਅਮਰ ਰਹੇ। ਦੀ ਸੋਚ ਤੇ ਸ਼੍ਰੀ ਰਤਨ ਚੰਦ ਇਨਸਾਨ ਅਮਰ ਰਹੇ, ਅਮਰ ਰਹੇ। ਨੇਤਰ ਇਨਸਾਨ ਅਮਰ ਰਹੇ, ਅਮਰ ਰਹੇ। ਡੇਰਾ ਸੱਚਾ ਸੌਦਾ ਦੀ ਸੋਚ ਤੇ।
ਸਰੀਰ ਦਾਨ ਹੋਇਆ ਅੱਜ, ਕੀ ਕਹੋਗੇ?
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਜੋ ਬਾਈ ਰਤਨ ਲਾਲ ਹਿੰਸਾ ਜੀ, ਉਹਨਾਂ ਦਾ ਸਰੀਰ ਦਾਨ ਕਰ ਰਹੇ ਹਨ। ਮੈਂ ਸ਼ਿਵਜੀ ਰਾਮ ਹਿੰਸਾ, ਗ੍ਰੀਨ ਐਸਬੈਲ ਫੋਰਸ ਦਾ ਜ਼ਿੰਮੇਵਾਰ, ਜੋ ਕਿ ਬਲਾਕ ਦਾ 22ਵਾਂ ਸਰੀਰ ਦਾਨ ਹੋ ਰਿਹਾ ਹੈ। ਹੀਰਕਿਆਂ ਦੇ ਵਿੱਚੋਂ ਤੀਜਾ ਸਰੀਰ ਦਾਨ ਹੋ ਰਿਹਾ। ਸਭ ਸਭ ਜੀਵਾਂ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ ਕਿ ਹਰ ਜੀਵ ਨੂੰ ਇਹ ਸਰੀਰ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਮੈਡੀਕਲ ਖੋਜ ਲਈ ਇਹ ਸਰੀਰ ਦਾਨ ਦਿੱਤੇ ਜਾਂਦੇ ਹਨ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ ਜੀ।
ਸਤਿਗੁਰੂ ਤੇਰਾ ਹੀ ਆਸਰਾ। ਬਲਾਕ ਪ੍ਰੇਮੀ ਸੇਵਕ, ਬਲਾਕ ਝੁਨੀਰ, ਸੇਵਕ ਸਿੰਘ ਇੰਸਾਂ। ਮੈਂ ਇਹੀ ਸੰਦੇਸ਼ ਦੇਵਾਂਗਾ ਪੂਰੀ ਮਨੁੱਖਤਾ ਨੂੰ ਕਿ ਜੋ ਸਰੀਰ ਦਾਨ, ਅੱਖਾਂ ਦਾਨ ਰਤਨ ਚੰਦ ਇੰਸਾਂ ਪਿੰਡ ਹੀਰਕੇ ਇਹਨਾਂ ਨੇ ਕੀਤਾ ਔਰ ਬਹੁਤ ਵੱਡਾ ਇੱਕ ਦਾਨ ਕਰਕੇ ਗਏ ਨੇ, ਕਿਉਂਕਿ ਜਿਉਂਦੇ ਜੀ ਤਾਂ ਪਰਉਪਕਾਰ ਕਰਨਾ, ਦਾਨ ਕਰਨਾ, ਪੁੰਨ ਕਰਨਾ ਹਰ ਇੱਕ ਇਨਸਾਨ ਕਰ ਸਕਦਾ ਹੈ, ਪਰ ਕੋਈ ਕੋਈ ਇਨਸਾਨ ਰਤਨ ਚੰਦ ਇੰਸਾਂ ਵਰਗਾ ਹੁੰਦਾ ਹੈ ਜੋ ਪੂਰੀ ਮਨੁੱਖਤਾ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਅੱਖਾਂ ਦਾਨ, ਸਰੀਰ ਦਾਨ ਕਰਕੇ ਪੂਰੀ ਮਨੁੱਖਤਾ ਨੂੰ ਇੱਕ ਦੇਣ ਦੇ ਕੇ ਜਾਂਦਾ ਹੈ। ਉਸ 'ਤੇ ਜਿਵੇਂ ਕਿ ਅੱਖਾਂ ਦਾਨ, ਦੋ ਜੋ ਬਿਨਾਂ ਅੱਖਾਂ ਵਾਲੇ, ਜਿਨ੍ਹਾਂ ਦੀਆਂ ਅੱਖਾਂ ਕਿਸੇ ਕਾਰਨ ਕਰਕੇ ਚਲੀਆਂ ਜਾਂਦੀਆਂ ਨੇ, ਦੋ ਇਨਸਾਨਾਂ ਨੂੰ ਇਹਨਾਂ ਦੀਆਂ ਪੁਤਲੀਆਂ ਪਾ ਕੇ ਦੋ ਇਨਸਾਨਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲੂਗੀ, ਨਵੀਂ ਦਿੱਖ ਮਿਲੂਗੀ, ਦੁਨੀਆ ਦੇਖਣ ਲੱਗਣਗੇ ਤਾਂ ਉਹ ਕਿੰਨੀਆਂ ਅਸੀਸਾਂ ਦੇਣਗੇ ਅਤੇ ਉਹਨਾਂ ਦੀ ਜ਼ਿੰਦਗੀ ਹੀ ਇੱਕ ਤਰ੍ਹਾਂ ਦੀ ਬਦਲ ਜਾਵੇਗੀ। ਇਸੇ ਤਰ੍ਹਾਂ ਸਰੀਰ ਦਾਨ ਜੋ ਸਰੀਰ ਦਾਨ ਕਰਦੇ ਆ, ਉਹ 'ਤੇ ਮੈਡੀਕਲ ਖੋਜਾਂ ਹੁੰਦੀਆਂ ਨੇ, ਨਵੀਆਂ ਨਵੀਆਂ ਰਿਸਰਚਾਂ ਹੁੰਦੀਆਂ ਨੇ। ਜਿਵੇਂ ਕਿ ਆਪਾਂ ਦੇਖਦੇ ਹੀ ਹਾਂ, ਅੱਜ ਕੱਲ੍ਹ ਹਾਰਟ ਦੀ ਬਿਮਾਰੀ ਆਉਂਦੀ ਹੈ, ਹਾਰਟ ਨੂੰ ਸਟੰਟ ਵਗੈਰਾ ਪੈਂਦੇ ਨੇ, ਉਹ ਵੀ ਇੱਕ ਮਨੁੱਖੀ ਸਰੀਰ ਦੇ ਉੱਤੇ ਰਿਸਰਚ ਕਰਕੇ ਫੇਰ ਹੀ ਪੈਣੇ ਸ਼ੁਰੂ ਹੋਏ ਨੇ, ਕਿਉਂਕਿ ਸਿੱਧੇ ਤਾਂ ਕੋਈ ਵੀ ਮਸ਼ੀਨਰੀ, ਕੋਈ ਵੀ ਚੀਜ਼ ਕੋਈ ਮਨੁੱਖੀ ਸਰੀਰ 'ਤੇ ਹੋ ਹੀ ਨਹੀਂ ਸਕਦੀ, ਸੰਭਵ ਨਹੀਂ ਹੋ ਸਕਦੀ। ਪਰ ਜੋ ਡੈੱਡ ਬੋਡੀਆਂ ਨੇ, ਉਹਨਾਂ 'ਤੇ ਰਿਸਰਚ ਕਰਕੇ, ਉਹਨਾਂ 'ਤੇ ਖੋਜਾਂ ਕਰਕੇ ਹੀ ਨਵੇਂ ਤੋਂ ਨਵੇਂ ਇਲਾਜ ਦੇ ਤਰੀਕੇ ਕੱਢੇ ਜਾਂਦੇ ਨੇ। ਇਸ ਕਰਕੇ ਸਰੀਰ ਦਾਨ ਕਰਕੇ ਪੂਰੀ ਮਨੁੱਖਤਾ ਨੂੰ ਇੱਕ ਸੇਧ ਦੇਣੀ ਬਣਦੀ ਹੈ। ਮੈਂ ਪੂਰੀ ਮਨੁੱਖਤਾ ਨੂੰ ਹੀ ਬੇਨਤੀ ਕਰੂੰ ਕਿ ਅੱਖਾਂ ਦਾਨ ਅਤੇ ਸਰੀਰ ਦਾਨ ਤਾਂ ਹਰ ਇੱਕ ਇਨਸਾਨ ਨੂੰ ਜ਼ਰੂਰ ਕਰਨਾ ਚਾਹੀਦਾ ਹੈ ਜੀ। ਧੰਨ
ਕੀ ਕਹੋਗੇ ਜੀ, ਸਰੀਰ ਦਾਨ ਹੋਇਆ?
ਹਾਂ, ਜਿਹੜਾ ਰਤਨ ਚੰਦ ਆ ਆਪਣਾ, ਬਹੁਤ ਬੰਦਾ ਚੰਗਾ ਸੀ, ਮਿਹਨਤੀ ਸੀ ਜੀ। ਇਹ ਆਪਦਾ ਸਰੀਰ ਦਾਨ ਕਰ ਰਿਹਾ ਹੈਗਾ। ਜੋ ਸਰੀਰ ਦਾਨ ਕਰ ਰਿਹਾ, ਇਹ ਆਪਣੀ ਦੁਨੀਆ ਵਾਸਤੇ ਜਿਹੜੀਆਂ ਅੱਖਾਂ ਦਾਨ ਕਰਦਾ, ਉਹ ਵੀ ਦੁਨੀਆ ਵਾਸਤੇ ਕਰਦਾ। ਜਿਹੜਾ ਕੋਈ ਹੋਰ ਸਰੀਰ ਆ, ਉਹ ਵੀ ਦਾਨ ਕਰ ਰਿਹਾ ਹੈਗਾ। ਬਹੁਤ ਕੰਮਕਾਰ ਕਰਦਾ ਜੀ, ਚੰਗਾ ਬੰਦਾ ਗਾ, ਬਹੁਤ ਸੇਵਾਦਾਰ ਸੀ ਇਹ ਜੀ, ਬਹੁਤ ਚੰਗਾ ਬੰਦਾ ਸੀ।
ਇੱਕ ਸਰਪੰਚ ਹੋਣ ਦੇ ਨਾਤੇ ਕੀ ਸੰਦੇਸ਼ ਦਿਓਗੇ ਲੋਕਾਂ ਨੂੰ ਤੁਸੀਂ?
ਇਹ ਜੀ ਸਰਪੰਚ ਹੋਣ ਦੇ ਨਾਤੇ ਜੀ ਇਹ ਦੇਵਾਂਗੇ ਵੀ ਬਹੁਤ ਧੰਨਵਾਦ ਆ ਇਸ ਰਤਨ ਚੰਦ ਦਾ ਵੀ ਬਹੁਤ ਮਿਹਨਤੀ ਬੰਦਾ, ਬਹੁਤ ਚੰਗੇ ਕੰਮ ਕਰੇ ਨੇ, ਬਹੁਤ ਦੁਨੀਆ ਨੂੰ ਯੋਗਦਾਨ ਦਿੰਦਾ ਗਾ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੋਤਾ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਧਾਰਮਿਕ ਵਿੰਗ ਮਾਨਸਾ ਵੱਲੋਂ ਇਹ ਬੇਨਤੀ ਕਰਦਾ ਕਿ ਹਰ ਇੱਕ ਨੂੰ, ਹਰ ਪ੍ਰਾਣੀ ਨੂੰ ਸਰੀਰ ਦਾਨ ਕਰਨਾ ਚਾਹੀਦਾ, ਜਿਵੇਂ ਬਾਬਾ ਰਤਨ ਚੰਦ ਸ਼ਰਮਾ ਜੀ ਨੇ ਕੀਤਾ, ਇਹ ਉਪਰਾਲਾ ਕਰਨਾ ਚਾਹੀਦਾ।
ਕਿਸ ਤਰ੍ਹਾਂ ਦਾ ਬਿਹੇਵੀਅਰ ਸੀਗਾ ਇਹਨਾਂ ਦਾ ਜਿਹੜਾ ਪਿੰਡ ਪ੍ਰਤੀ ਜੇ ਗੱਲ ਕਰੀਏ ਤਾਂ?
ਬਹੁਤ ਵਧੀਆ ਸੀਗੇ ਜੀ, ਵਧੀਆ ਇਨਸਾਨ ਸਨ। ਸਾਡੇ ਨਾਲ ਡੇਰੇ ਨਾਲ ਵੀ ਜੁੜੇ ਹੋਏ ਸਨ, ਡੇਰਾ ਸੱਚਾ ਸੌਦਾ ਨਾਲ ਜੁੜੇ ਹੋਏ ਸੀ, ਡੇਰਾ ਬਾਬਾ ਭਗਵਾਨ ਦਾਸ ਜੀ ਟੇਲਾਂ ਵਾਲੇ, ਉਹਨਾਂ ਨਾਲ ਵੀ ਇਹ ਜੁੜੇ ਹੋਏ ਸੀ। ਵਧੀਆ ਪਰਿਵਾਰ ਹੈ ਜੀ, ਵਧੀਆ ਇਨਸਾਨ ਸਨ।
ਇੱਕ ਮ੍ਰਿਤਕ ਸਰੀਰ ਹੋਣ ਦੇ ਨਾਤੇ ਕਿ ਕਿਸਾਨ ਜਥੇਬੰਦੀ ਦੇ ਆਗੂ ਤੁਸੀਂ ਕੀ ਸੰਦੇਸ਼ ਦਿਓਗੇ?
ਸੰਦੇਸ਼ ਅਸੀਂ ਤਾਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਪੂਰੇ ਵਰਲਡ ਨੂੰ, ਵੀ ਇਹ ਸਰੀਰ ਦਾਨ ਕਰਨਾ ਚਾਹੀਦਾ ਗਾ, ਕਿਸੇ ਦੇ ਕੰਮ ਆ ਸਕੇ, ਜਿਵੇਂ ਅੱਖਾਂ ਦਾਨ ਨੇ ਜਾਂ ਸਰੀਰ ਦਾਨ ਹੈ, ਕੋਈ ਵੀ ਅੰਗ ਊਂ ਵੀ ਆਪਾਂ ਸੰਸਕਾਰ ਵੀ ਕਰਦੇ ਹਾਂ, ਇਹ ਜ਼ਰੂਰੀ ਹੈ, ਕਰਨਾ ਚਾਹੀਦਾ ਜੀ।
ਰਵਿੰਦਰ ਜੀ, ਅੱਜ ਤੁਹਾਡੇ ਪਿਤਾ ਜੀ ਦਾ ਸਰੀਰ ਦਾਨ ਹੋਇਆ, ਕੀ ਕਹੋਗੇ?
ਸਾਡੇ ਫਾਦਰ ਸਾਹਿਬ ਨੇ ਬੜੇ ਪੁਰਾਣੇ ਸਮੇਂ ਤੋਂ ਨਾਮ ਲਿਆ ਹੋਇਆ ਸੀ ਅਤੇ ਉਹ ਗੁਰੂ ਦੇ ਨਾਲ ਜੁੜੇ ਹੋਏ ਸਨ। ਉਹਨਾਂ ਨੇ ਆਪਣੀ ਇੱਛਾ ਦੇ ਅਨੁਸਾਰ ਹੀ ਆਪਣਾ ਜਿਹੜਾ ਸਰੀਰ ਦਾਨ ਕਰਨ ਦਾ ਪ੍ਰਣ ਕੀਤਾ ਹੋਇਆ ਸੀ ਅਤੇ ਉਹ ਸਾਨੂੰ ਹਮੇਸ਼ਾ ਹੀ ਕਿਹਾ ਕਰਦੇ ਸੀ ਕਿ ਸਰੀਰ ਦਾਨ ਮੇਰਾ ਕਰਿਓ, ਮੈਨੂੰ ਸੰਸਕਾਰ ਕਰਨ ਦੀ ਬਜਾਏ ਤੁਸੀਂ ਸਰੀਰ ਦਾਨ ਹੀ ਕਰਨਾ ਹੈ। ਤਾਂ ਇਸ ਗੱਲ ਨੂੰ ਉਹਨਾਂ ਦੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਅੱਜ ਉਹਨਾਂ ਦੇ ਕੀਤੇ ਹੋਏ ਪ੍ਰਣ 'ਤੇ ਫੁੱਲ ਚੜ੍ਹਾਉਂਦੇ ਹੋਏ ਅੱਜ ਉਹਨਾਂ ਦਾ ਸਰੀਰ ਦਾਨ ਕਰ ਰਹੇ ਹਾਂ। ਅਤੇ ਇਹ ਸਰੀਰ ਦਾਨ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪ੍ਰੇਰਨਾ 'ਤੇ ਚੱਲਦਿਆਂ ਹੀ ਅਸੀਂ ਕਰ ਰਹੇ ਹਾਂ। ਉਹਨਾਂ ਨੇ ਜੋ ਪ੍ਰੇਰਨਾ ਸਾਨੂੰ ਦਿੱਤੀ ਹੈ, ਇਸ ਨਾਲ ਬਹੁਤ ਸਾਰੇ ਜਿਹੜੇ ਨਵੇਂ ਡਾਕਟਰ ਨੇ ਉਹ ਪੈਦਾ ਹੋਣਗੇ, ਨਵੇਂ ਮੁੰਡੇ ਕੁਛ ਸਿੱਖਣਗੇ, ਨਵੇਂ ਮੁੰਡੇ ਕੁੜੀਆਂ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲੇਗਾ ਅਤੇ ਨਵੇਂ ਡਾਕਟਰ ਪੈਦਾ ਹੋਣਗੇ। ਇਹਨਾਂ ਦੇ ਸਰੀਰ 'ਤੇ ਸਾਨੂੰ ਮਾਣ ਮਹਿਸੂਸ ਹੋ ਰਿਹਾ।
ਇਸ ਪਿੰਡ ਦੇ ਵਿੱਚ ਪਹਿਲਾਂ ਵੀ ਕੋਈ ਸਰੀਰ ਦਾਨ ਹੋਇਆ?
ਪਹਿਲਾਂ ਦੋ ਸਰੀਰ ਦਾਨ ਹੋ ਚੁੱਕੇ ਆ, ਇਹ ਤੀਜਾ ਸਰੀਰ ਦਾਨ ਹੈ।
ਕਿਸ ਤਰ੍ਹਾਂ ਦਾ ਪਰਿਵਾਰ ਦੇ ਵਿੱਚ ਉਹਨਾਂ ਦਾ ਰੁਤਬਾ ਸੀ ਜਾਂ ਕਿਸ ਤਰ੍ਹਾਂ ਦੀ ਉਹ ਗੱਲਬਾਤ ਕਰਦੇ ਸਨ?
ਉਹ ਪਰਿਵਾਰ ਦੇ ਵਿੱਚ ਐਸੇ ਰਸੂਖਦਾਰ ਵਿਅਕਤੀ ਸਨ ਜਿਹੜੇ ਸਾਰੇ ਪਰਿਵਾਰ ਨੂੰ ਧਰਮ ਨਾਲ ਜੋੜ ਕੇ ਰੱਖਣ ਵਾਲੇ ਵਿਅਕਤੀ ਸਨ। ਉਹਨਾਂ ਨੇ ਹਮੇਸ਼ਾ ਹੀ ਸਾਰੇ ਪਰਿਵਾਰ ਨੂੰ ਬੰਨ੍ਹ ਕੇ ਰੱਖਿਆ ਅਤੇ ਡੇਰੇ ਦੇ ਨਾਲ ਜੁੜਨ ਵਾਸਤੇ ਹਮੇਸ਼ਾ ਕਿਹਾ, ਡੇਰਾ ਸੱਚਾ ਸੌਦਾ ਦੇ ਨਾਲ ਹਮੇਸ਼ਾ ਜੁੜਨ ਵਾਸਤੇ ਉਹਨਾਂ ਨੇ ਸਾਨੂੰ ਪ੍ਰੇਰਨਾ ਦਿੱਤੀ ਹੈ।
ਅੱਜ ਰਤਨ ਇੰਸਾਂ ਦਾ ਸਰੀਰ ਦਾਨ ਹੋਇਆ, ਕੀ ਕਹੋਗੇ?
ਮੈਂ ਮਨਪ੍ਰੀਤ ਸਿੰਘ, ਬਲਾਕ ਝੁਨੀਰ, ਡਿਸਟ੍ਰਿਕਟ ਮਾਨਸਾ ਤੋਂ, ਪਿੰਡ ਹੀਰਕਾ। ਅੱਜ ਬਹੁਤ ਹੀ ਸ਼ਲਾਘਾਯੋਗ ਕਦਮ ਜੋ ਕਿ ਪ੍ਰੇਮੀ ਪਰਿਵਾਰ ਵੱਲੋਂ ਚੁੱਕਿਆ ਗਿਆ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਬੋਡੀ ਡੋਨੇਟ ਕਰਨਾ ਬਹੁਤ ਮਾਨਵਤਾ ਭਲਾਈ ਦਾ ਕੰਮ ਹੈ, ਕਿਉਂਕਿ ਇਹਨਾਂ ਸਰੀਰਾਂ 'ਤੇ ਹੀ ਜੋ ਕਿ ਨੌਜਵਾਨ ਪੀੜ੍ਹੀ ਮੈਡੀਕਲ ਲਾਈਨ ਦੇ ਵਿੱਚ ਹੈ, ਇਸ ਸਰੀਰ 'ਤੇ ਰਿਸਰਚ ਕਰਕੇ ਇੱਕ ਨਵੀਂ ਖੋਜ ਕਰਨਗੇ। ਸੋ ਸਰੀਰ ਨੂੰ ਜਲਾਉਣ ਦੀ ਬਜਾਏ ਜੇਕਰ ਇੱਦਾਂ ਦੇ ਕਦਮ ਸਾਰਾ ਸਮਾਜ ਚੁੱਕੇ ਤਾਂ ਬਹੁਤ ਵਧੀਆ ਉਪਰਾਲਾ ਹੈ। ਡੇਰਾ ਸੱਚਾ ਸੌਦਾ ਵੱਲੋਂ ਬਹੁਤ ਟਾਈਮ ਦਾ ਇਹ ਉਪਰਾਲਾ ਚੱਲ ਰਿਹਾ ਅਤੇ ਸਾਧ ਸੰਗਤ ਵੀ ਫੁੱਲ ਚੜ੍ਹਾ ਰਹੀ ਹੈ। ਸਾਡੇ ਪਿੰਡ ਵੱਲੋਂ ਇਸ ਤੋਂ ਪਹਿਲਾਂ ਦੋ ਸਰੀਰ ਪਹਿਲਾਂ ਦਾਨ ਕੀਤੇ ਗਏ ਹੈ ਅਤੇ ਬਾਬਾ ਰਤਨ ਚੰਦ ਜੀ ਦੀਆਂ ਅੱਖਾਂ ਵੀ ਦਾਨ ਹੋਈਆਂ ਅੱਜ, ਜੋ ਕਿ ਜੋ ਨੇਤਰਹੀਣ ਨੇ ਉਹਨਾਂ ਨੂੰ ਉਹ ਅੱਖਾਂ ਲੱਗਣਗੀਆਂ ਤਾਂ ਜਹਾਨ ਦੇਖਣ ਨੂੰ ਮਿਲੂਗਾ। ਉਹ ਵੀ ਬਹੁਤ ਵੱਡਾ ਉਪਰਾਲਾ ਹੈ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਸਮਾਜ ਨੂੰ ਵੀ ਕੋਈ ਵੀ ਸੰਸਥਾ ਹੈ, ਇਸ ਜੋ ਇਹ ਸਰੀਰ ਦਾਨ ਦਾ ਉਪਰਾਲਾ ਡੇਰਾ ਸੱਚਾ ਸੌਦਾ ਨੇ ਕੀਤਾ ਹੈ, ਤਾਂ ਸਾਰੇ ਸੰਸਥਾਵਾਂ ਨੂੰ ਹੀ ਇਹਦੇ ਵਿੱਚ ਫੁੱਲ ਚੜ੍ਹਾਉਣੇ ਚਾਹੀਦੇ ਆ। ਜੋ ਵੀ ਸਰੀਰ ਇੱਥੋਂ ਮੰਨ ਲਓ ਆਤਮਾ ਚਲੀ ਜਾਂਦੀ ਹੈ, ਸਰੀਰ ਇੱਕ ਮਿੱਟੀ ਰਹਿ ਜਾਂਦਾ। ਸੋ ਜੇ ਕਿਸੇ ਦੇ ਉਹ ਸਰੀਰ ਕੰਮ ਆ ਜਾਵੇ ਤਾਂ ਦੇਖੋ ਕਿੱਡਾ ਵੱਡਾ ਪੁੰਨ ਦਾਨ, ਮਹਾਂਦਾਨ ਉਹ ਕਹਿ ਸਕਦੇ ਹਾਂ ਆਪਾਂ। ਸੋ ਮੈਂ ਤਾਂ ਇਹੀ ਕਹਿਣਾ ਸੋ ਵੀ ਜਿੰਨੇ ਵੀ ਹੋਰ ਸੰਸਥਾਵਾਂ ਨੇ ਤਾਂ ਇਸ 'ਤੇ ਫੁੱਲ ਚੜ੍ਹਾਉਣ, ਬਸ ਇੰਨਾ ਕੁ।
ਡੇਰਾ ਸੱਚਾ ਸੌਦਾ ਦੀ ਸੋਚ ਤੇ ਸਰੀਰ ਦਾਨੀ ਰਤਨ ਚੰਦ ਇੰਸਾਂ, ਸਰੀਰ ਦਾਨੀ ਰਤਨ ਚੰਦ ਇੰਸਾਂ ਅਮਰ ਰਹੇ, ਅਮਰ ਰਹੇ। ਡੇਰਾ।
ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਰੀਰ ਦਾਨੀ ਰਤਨ ਚੰਦ ਇੰਸਾਂ ਅਮਰ ਰਹੇ, ਅਮਰ ਰਹੇ। ਨੇਤਰ ਦਾਨੀ ਰਤਨ ਚੰਦ ਇੰਸਾਂ ਅਮਰ ਰਹੇ, ਅਮਰ ਰਹੇ। ਡੇਰਾ।